ਹਰੀਆਂ ਆ ਤਾਂ ਭਰ ਕੇ ਤੜਕੇ ਜੇ ਲਾਉਂਗੀ। ਚੱਲ ਕੱਲੀ ਗੋਭੀ ਐ ਕਰ ਲੈਣੀ ਆ। ਆ ਗਿਆ ਤੂੰ? ਹੋ ਗਿਆ ਤੇਰਾ ਟਾਈਮ? ਸ਼ਰਮ ਨਹੀਂ ਆਉਂਦੀ? ਬੇਸ਼ਰਮ ਨੇ ਕੀ ਸ਼ਰਮ ਲਾਹੀ ਐ।
ਕੀ ਕਹਿਤਾ ਮੈਂ ਤੈਨੂੰ?
ਹੋਰ ਕਹੇਂਗਾ ਕੀ?
ਬੰਦੇ ਨੂੰ ਘਰੇ ਵੜਨ ਨਹੀਂ ਤਾਂ ਪਹਿਲਾਂ ਹੀ ਲੱਗ ਜਾਂਦੀ ਹੈਗੀ।
ਲੱਗਾ ਨਾ, ਗੱਲ ਸੁਣ ਲੈ ਮੇਰੀ, ਸਾਨੂੰ ਤਾਂ ਤੂੰ ਪਿੰਡ ਲੈ ਕੇ ਜਾ, ਮੈਂ ਨਹੀਂ ਇੱਥੇ ਰਹਿੰਦੀ ਹੁਣ।
ਕਿਉਂ ਪਿੰਡ ਦੱਸ ਤੂੰ ਤਾਂ ਜਾ ਕੇ ਕੀ ਕਰਨਾਗਾ? ਇੱਥੇ ਤੈਨੂੰ ਕੀ ਹੁੰਦਾ ਰਹਿਣ ਨੂੰ?
ਕਿਉਂ ਪਿੰਡ ਹੈ ਕਿਉਂ ਨਹੀਂ? ਪਿੰਡ ਸਭ ਕੁਝ ਹੀ ਆ। ਇੱਥੇ ਕੀ ਹੁੰਦਾ ਰਹਿਣ ਨੂੰ? ਮੈਨੂੰ ਪਤਾ ਜਿਹੜੀਆਂ ਚਾਲਾਂ ਤੂੰ ਚੱਲਦਾ, ਇਹ ਚਾਲ ਨਹੀਂ ਮੈਂ ਚੱਲਣ ਦਿੰਦੀ।
ਮੈਂ ਕਿਹੜੀ ਚਾਲ ਚੱਲਤੀ ਹੁਣ? ਕੀ ਹੋ ਗਿਆ? ਕਿਹਨੇ ਭਰਤਾ ਤੈਨੂੰ?
ਮੈਨੂੰ ਕਿਸੇ ਨੇ ਨਹੀਂ ਭਰਿਆ। ਕੱਲ ਨੂੰ ਮੈਂ ਮੇਰਾ ਪੁੱਤ ਵਿਆਹਣਾ।
ਪੁੱਤ ਵਿਆਹਣਾ? ਤੇ ਮੈਂ ਕਦੋਂ ਕਿਹਾ ਵੀ ਤੂੰ ਪੁੱਤ ਨਹੀਂ ਵਿਆਹਣਾ? ਮੇਰਾ ਵੀ ਕੁਝ ਲੱਗਦਾ ਉਹ, ਕੱਲਾ ਤੇਰਾ ਥੋੜੀ ਲੱਗਦਾ।
ਤੇਰਾ ਲੱਗਦਾ ਨਾ, ਫਿਰ ਤੂੰ ਸੋਚੇ ਹੈ ਮੈਂ ਕਾਹਦੇ ਕੱਲਾ ਘਰ ਦਿਖਾ ਕੇ ਪੁੱਤ ਨੂੰ ਵਿਆਹੂੰਗੀ? ਕੀ ਦਿਖਾਉਂਗੀ ਵੀ ਤੇਰਾ ਨਾਨਕਾ ਦਾਦਕਾ ਕਿੱਥੇ ਹੈ ਤੇਰਾ?
ਨਾ ਫਿਰ ਉਹੀ ਗੱਲ, ਕੀ ਨਾਨਕੇ ਦਾਦਕੇ ਨੂੰ ਦਿਖਾਉਣਾ? ਅੱਜ ਕੱਲ ਕੌਣ ਪੁੱਛਦਾ ਇਹਨਾਂ ਗੱਲਾਂ ਨੂੰ? ਜ਼ਮੀਨ ਜਾਇਦਾਦ ਦੀ ਗੱਲ ਹੁੰਦੀ ਹੈਗੀ, ਉਹ ਆਪਾਂ ਕਰ ਹੀ ਲੈਣੀ ਹੁੰਦੀ ਹੈ।
ਨਾ ਜ਼ਮੀਨ ਕਿਹੜਾ ਮੇਰੇ ਪੁੱਤ ਦੇ ਨਾਂ ਲਵਾ ਰੱਖੀ ਐ? ਨਾਲੇ ਨਾਨਕੇ ਦਾਦਕੇ ਨੂੰ ਪੁੱਛਦਾ ਕਿਉਂ ਨਹੀਂ? ਜਿਹਨੇ ਕਰਨਾ ਉਹ ਤਾਂ ਸਾਰਾ ਕੁਝ ਪੁੱਛਦਾ ਹੁੰਦਾ ਹੈ।
ਉਹ ਹਜੇ ਤੱਕ ਤਾਂ ਮੈਂ ਬੈਠਾ, ਹੁਣੇ ਪੁੱਤ ਦੇ ਨਾਲ ਕਿਵੇਂ ਲਿਖਾ ਦਿਆਂ? ਉਹ ਬਦਦਮਾਗ ਔਰਤ ਹੈ।
ਇਹ ਤਾਂ ਮੈਨੂੰ ਚਾਲਾਂ ਦਾ ਤੇਰਾ ਦਾ ਪਤਾ ਹੀ ਹੈ, ਠੀਕ ਹੈ ਨਾ? ਜਿਹੜਾ ਉਤਲੇ ਮਨੋਂ ਕਹਿ ਰਿਹਾ ਕਿ ਮੈਂ ਬੈਠਾ ਮੈਂ ਬੈਠਾ, ਤੂੰ ਉਹਨਾਂ ਨੂੰ ਲੁਝਦਾ ਹੈ। ਤੂੰ ਤਾਂ ਸਾਰਾ ਕੁਝ ਕਹਿਣਾ, ਬਸ ਮੇਰਾ ਉਹੀ ਲੈ ਲੈਣਾ।
ਉਹਨਾਂ ਨੂੰ ਲੁਝਦਾ ਨਾਲੇ ਹੋਰ। ਮੈਨੂੰ ਮੈਂ ਤਾਂ ਕਿਸੇ ਪਾਸੇ ਨਹੀਂ ਜਾਂਦਾ। ਮੈਂ ਤਾਂ ਜੇ ਉੱਧਰ ਜਾਣਾ ਮੈਨੂੰ ਤਾਂ ਗਾਲਾਂ, ਜੇ ਮੈਂ ਇੱਧਰ ਆਉਣਾ ਮੈਨੂੰ ਤਾਂ ਗਾਲਾਂ। ਮੈਨੂੰ ਤਾਂ ਕੋਈ ਨਹਿਰ ਵੀ ਨਹੀਂ ਚੱਲਦੀ।
ਉਹਨਾਂ ਤਾਂ ਬਣਿਆ ਪਿਆ ਹੈ, ਉਹ ਕਿਉਂ ਗਾਲਾਂ ਦੇਣਗੇ ਤੈਨੂੰ?
ਬਣਿਆ ਪਿਆ।
ਉਹਨਾਂ ਨੂੰ ਤਾਂ ਦਿਸਦਾ ਵੀ ਸਾਡਾ ਸਾਰਾ ਕੁਝ ਹੈ।
ਤੇ ਜੇ ਤੇਰਾ ਸਾਰਾ ਕੁਝ ਹੈ, ਤੈਨੂੰ ਇੱਥੇ ਬਰਾਬਰ ਬਣਾ ਕੇ ਨਹੀਂ ਦਿੱਤਾ? ਮਾਰੀ ਇੰਨੀਆਂ ਗੱਲਾਂ ਐਵੇਂ।
ਅੱਛਾ, ਕੱਲਾ ਘਰ ਬਣਾ ਕੇ ਦੇਤਾ, ਕੱਲੇ ਘਰ ਨੂੰ ਦੇਖੀ ਜਾਵਾਂ।
ਤੇ ਕਿਉਂ ਤਨਖਾਹ ਨਹੀਂ ਦਿੰਦਾ?
ਤਨਖਾਹ ਨਹੀਂ ਦਿੰਦਾ।
ਜਿੰਨੇ ਗੱਡੀ ਦੇ ਪੈਸੇ ਹੁੰਦੇ ਸਾਰੇ ਤੈਨੂੰ ਬਣਾਉਣਾ।
ਮੈਨੂੰ ਨਹੀਂ ਪਤਾ ਪੈਸਿਆਂ ਦੇ ਤੇ ਤਨਖਾਹ ਦਾ। ਜਿਹੜੀ ਗੱਲ ਕਹਿਤੀ ਵੀ ਮੈਨੂੰ ਤਾਂ ਪਿੰਡ ਲੈ ਕੇ ਜਾ, ਮੇਰੇ ਪੁੱਤ ਦੇ ਨਾਂ ਜ਼ਮੀਨ ਲਵਾ ਤੇ ਜਿਹੜੀਆਂ ਚੀਜ਼ਾਂ ਉਹ ਵੰਡ ਕੇ ਦੇ।
ਵੰਡ ਕੇ ਦੇਵਾਂ ਤੈਨੂੰ ਸਾਰਾ ਕੁਝ ਵੰਡ ਕੇ, ਜਿਵੇਂ ਆਪਦੇ ਮਗਰੋਂ ਲਿਆਈ ਹੋਵੇਂ।
ਹਾਂ ਕਿਉਂ ਮੈਂ ਤਾਂ ਨਹੀਂ ਮਗਰੋਂ ਲਿਆਈ, ਤੂੰ ਤਾਂ ਬਣਾਏ ਆ, ਫਿਰ ਤੇਰਾ ਤਾਂ ਹੱਕ ਬਣਦਾ ਹੈ।
ਪਰ ਜਿਹੜਾ ਕੁਝ ਹੈਗਾ ਤੇਰੇ ਸਾਹਮਣੇ ਹੀ ਹੈ ਇੱਥੇ।
ਹਾਂ
ਹੋਰ ਮੈਂ ਦੱਸ ਕੀ ਹੱਡ ਵੱਢ ਕੇ ਦੇ ਦਾਂ ਤੈਨੂੰ? ਬੰਦੇ ਨੂੰ ਘਰੇ ਆਉਣਾ ਨਹੀਂ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਸਿੱਧਾ ਆ ਕੇ ਦੂਧ ਦੂਧ ਲੱਗ ਜਾਣਾਗਾ।
ਨਾ ਦਿੱਤਾ ਵੀ ਕੀ ਹੈ ਤੂੰ ਮੇਰੇ ਪੁੱਤ ਦਾ ਅੱਜ ਤੱਕ ਬਣਾਇਆ ਕੀ ਹੈ? ਆ ਘਰ ਦਾ ਖਰਚਾ, ਇਹ ਤਾਂ ਕੱਲੀ ਰੋਟੀ ਖਾਂਦੇ ਅਸੀਂ, ਹੋਰ ਕੀ ਬਣਾਤਾ ਸਾਡਾ?
ਉਹ ਮੈਂ ਤਾਂ ਕੁਝ ਨਹੀਂ ਬਣਾਇਆ ਬਸ, ਠੀਕ ਹੈ। ਤੂੰ ਕਹਿ ਦੇ ਜਾ ਕੇ ਆਪਦੇ ਭਰਾਵਾਂ ਨੂੰ, ਉਹ ਬਣਾ ਦੇਣਗੇ ਜੇ ਬਣਾਉਂਦੇ ਆ ਤਾਂ। ਮਾਰੀ ਜਾਂਦੀ ਹੈ ਗੱਲਾਂ ਮੇਰੇ ਨਾਲ।
ਜੇ ਮੈਂ ਮੇਰੇ ਭਰਾਵਾਂ ਨੂੰ ਕਹਿਣ ਜੋਗੀ ਹੁੰਦੀ ਨਾ, ਅੱਜ ਤੇਰਾ ਮੂੰਹ ਐਡੀ ਵੱਡੀ ਗੱਲ ਨਹੀਂ ਸੀ ਕਹਿੰਦਾ।
ਤੇ ਫਿਰ ਤੂੰ ਮੂੰਹ ਨੂੰ ਜ਼ਬਾਨ ਨੂੰ ਜੀ ਤੂੰ ਆਪਦੇ ਅੰਦਰ ਰੱਖ ਲੈ ਦੰਦਾਂ ਦੇ।
ਹਾਂ ਜਿਹੜੀ ਤੇਰੇ ਪਿੱਛੇ ਮੈਂ ਸਭ ਨਾਲ ਟੁੱਟ ਕੇ ਬਹਿ ਗਈ।
ਟੁੱਟ ਕੇ ਬਹਿ ਗਈ ਨਾਲੇ ਹੋਰ। ਮੈਂ ਨਹੀਂ ਬੈਠਾ ਟੁੱਟ ਕੇ।
ਮੈਂ ਵੀ ਤਾਂ ਘਰੋਂ ਸੌ ਗਾਲ ਲੈ ਕੇ ਫੇਰ ਹੀ ਆਉਣਾ ਇੱਥੇ।
ਸੌ ਗਾਲ ਲੈ ਕੇ ਆਉਣਾ ਹੈ, ਪਰ ਵਰਤਦਾ ਤਾਂ ਤੂੰ ਸਾਰਿਆਂ ਨਾਲ ਹੀ ਹੈ। ਆਪਦੇ ਸਰੀਕੇ 'ਚ ਕਿਹਦੇ ਨਾਲ ਨਹੀਂ ਵਰਤਦਾ ਤੂੰ?
ਤੇ ਸ਼ਰੀਕੇ ਕਬੀਲਾ ਟੁੱਟ ਜਾ ਹੁਣ ਮੈਂ?
ਹਾਂ,
ਤੂੰ ਤਾਂ ਐ ਕਹਿੰਦੀ ਆ ਸਾਰੇ ਕਾਸੇ ਨਾਲ ਟੁੱਟ ਕੇ ਆ ਕੇ ਤੇ ਇੱਥੇ ਵੜ ਕੇ ਬੈਠ ਜਾ। ਉਹ ਮੇਰੇ ਅ- ਅੰਗੀ ਸੰਗੀ ਉਹੀ ਖੜਦੇ ਨੇ। ਮੇਰੀ ਜ਼ਮੀਨ ਜਾਇਦਾਦ ਹੁਣ ਕਦੋਂ ਦੇ ਲੋਕ ਦੱਬ ਲੈਂਦੇ, ਜਿਸ ਹਿਸਾਬ ਨਾਲ ਉੱਥੋਂ ਮੈਂ ਆ ਗਿਆ ਸੀ।
ਆਹੋ, ਤੇਰੇ ਤਾਂ ਅੰਗੀ ਸੰਗੀ ਖੜਦੇ ਆ, ਸਾਡੇ ਅੰਗੀ ਸੰਗੀ ਖੜਨ ਵਾਲਾ ਹੈ ਹੀ ਨਹੀਂ ਕੋਈ। ਮੈਂ ਮੇਰੇ ਪੁੱਤ ਨੂੰ ਕਿਹਦੇ ਬਰਾਬਰ ਖੜਾਵਾਂ?
ਆ ਬਈ ਤੇਰੇ ਤੇਰੇ ਬੰਨੇ ਹੱਥ, ਮੈਂ ਤੇਰੇ ਪਾਏ ਦਾ ਨਹੀਂ, ਠੀਕ ਹੈ?
ਹਾਂ,
ਤੇਰੀ ਤਾਂ ਏਡੀ ਲੱਗੀ ਹੈ ਜ਼ਬਾਨ, ਤੂੰ ਤਾਂ ਤੜਕੇ ਤੋਂ ਲੱਗ ਜਾਂਦੀ ਹੈ ਬੋਲਣ, ਆਥਣ ਤੱਕ ਸਿਰ ਦੀ ਗੋਲੀ ਵੀ ਨਹੀਂ ਲੈਂਦੀ ਤੂੰ ਤਾਂ।
ਮੈਂ ਤਾਂ ਆਪੇ ਹੀ ਲੱਗ ਜਾਂਦੀ ਆ ਬੋਲਣ।
ਹਾਂ,
ਮੈਂ ਸੱਚੀ ਗੱਲ ਕਹਿਣੀ ਐ ਵੀ ਮੇਰਾ ਪੁੱਤ ਗੱਭਰੂ ਹੋਇਆ ਪਿਆ, ਮੈਂ ਵੀ ਮੇਰੇ ਪੁੱਤ ਨੂੰ ਕਹਾਂ ਵੀ ਪੁੱਤ ਆਹ ਤੇਰੀ ਚੀਜ਼ ਐ।
ਸੱਚੀ ਗੱਲ ਕਹਿਣੀ ਹੈ। ਮੈਨੂੰ ਵੀ ਮੈਨੂੰ ਵੀ ਦੀਂਦਾ ਮੇਰਾ ਪੁੱਤ ਗੱਭਰੂ ਹੈ ਪਿਆ, ਮੈਨੂੰ ਵੀ ਦੀਂਦਾ, ਮੈਨੂੰ ਵੀ ਪੜਨ।
ਹਾਂ,
ਤੂੰ ਐ ਨਾ ਕਹਿ ਵੀ ਮੈਨੂੰ ਦਿਖਦਾ ਨਹੀਂ ਹੈਗਾ।
ਤੈਨੂੰ ਨਹੀਂ ਨਾ ਦਿਸਦਾ, ਜੇ ਤੈਨੂੰ ਦਿਸਦਾ ਹੋਵੇ ਤਾਂ ਫਿਰ ਤਾਂ ਤੂੰ ਸੋਚੇ।
ਹਾਂ,
ਆ ਲੈ ਕੇ ਆ ਜਾਂਦਾ ਬਸ, ਸਬਜ਼ੀ ਲਿਆ ਆ, ਚੀਜ਼ਾਂ ਲਿਆ, ਇਹ ਤੇ ਬਿਰੇ ਉਹ।
ਤੇ ਨਾ ਲੈ ਕੇ ਆਇਆ ਕਰੂੰ ਫਿਰ, ਨਾ ਬਣਾਇਆ ਕਰ, ਨੂਨ ਭੁੱਕੇ ਦੇ ਦਿਆ ਕਰ ਰੋਟੀ ਸਾਨੂੰ।
ਹਾਂ, ਨਾ ਬਣਾ ਕੇ ਬਸ ਮੈਂ ਕਹਿਤਾ, ਇੱਕ ਗੱਲ ਕਹਿਤੀ ਵੀ ਨਾਲੇ ਤਾਂ ਹਿੱਸਾ ਦੇ ਦੇ ਸਾਨੂੰ, ਨਾਲੇ ਜਿਹੜੀਆਂ ਚੀਜ਼ਾਂ ਬਣਾਈਆਂ ਉਹਦੇ ਚੋਂ ਹਿੱਸਾ ਦੇ ਦੇ, ਮੈਂ ਮੇਰੇ ਪੁੱਤ ਦਾ ਕਰਨ ਜੋਗੀ ਹੋ ਜਾ।
ਜੱਸੇ, ਉਹ ਜੱਸੇ,
ਡੈਡੀ, ਤੁਸੀਂ ਕਦੋਂ ਆਏ? ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ। ਬਹਿ ਜਾ।
ਨਾਲੇ ਆਹ ਰੌਲਾ ਜਿਹਾ ਕੀ ਪਈ ਜਾਂਦਾ ਸੀਗਾ?
ਬਸ ਤੇਰੀ ਮਾਂ ਲੜ ਗਈ ਤੜਕੇ ਤੜਕੇ ਮੇਰੇ।
ਸੱਚੀ ਗੱਲ ਕਹਿਣੀ ਆ ਮੈਂ ਤਾਂ।
ਕਿਉਂ ਮਾਂ? ਲੈ,
ਹੂੰ,
ਤੂੰ ਇਹਨੂੰ ਛੱਡ, ਲੈ ਤੇਰੇ ਵਾਸਤੇ ਸੰਤਰੇ ਲੈ ਕੇ ਆਇਆ, ਕੱਲਾ ਹੀ ਖਾ ਲਈ, ਇਹ ਤਾਂ
ਮ- ਮਸਾਂ ਤਾਂ ਡੈਡੀ ਆਇਆ, ਤੂੰ ਲੜਨ ਬਹਿ ਜਾਂਦੀ ਆ। ਬੱਲੇ!
ਹੂੰ, ਹੋਰ
ਪਚਣਾ ਨਹੀਂ ਇਹੋ ਜਿਹਾ ਕੁਛ। ਹੂੰ, ਪਹਿਲੇ ਪਹਿਲੀ ਜ਼ਬਾਨ ਖੱਟੀ।
ਮੰਮੀ, ਡੈਡੀ ਇੰਨੇ ਦਿਨਾਂ ਬਾਅਦ ਤਾਂ ਆਇਆ, ਕੋਈ ਚਾਹ ਪਾਣੀ ਤਾਂ ਪੁੱਛ ਲਿਆ ਕਰ, ਆਉਣ ਸਾਰ ਲੜਨ ਲੱਗ ਜਾਨੀ ਆ।
ਪਿਆ ਹੀ ਪਿਆ ਚਾਹ ਪਾਣੀ, ਪਿਆ ਦੇ ਚਾਹ ਪਾਣੀ।
ਮੰਮੀ, ਗੱਲ ਤਾਂ ਦੱਸ ਦੇ ਕੀ ਹੋਈ ਆ? ਸ-
ਉਹ ਯਾਰ ਗੱਲ ਤਾਂ ਕੋਈ ਹੋਈ ਨਹੀਂ। ਅੱਗੇ ਤੇਰੀ ਮਾਂ ਕਿਸੇ ਗੱਲ ਹੋਣ ਕਰਕੇ ਲੜਦੀ ਹੁੰਦੀ ਹੈ ਮੇਰੇ ਨਾਲ। ਇਹਨੂੰ ਤਾਂ ਬਹਾਨਾ ਚਾਹੀਦਾ ਹੁੰਦਾ, ਜੇ ਲੇਟ ਆ ਜਾਂ ਤਾਂ ਬਹਾਨਾ ਚਾਹੀਦਾ, ਜੇ ਮੈਂ ਕੋਈ ਇੱਥੇ ਉਂ ਬੈਠਾ ਹੋਵਾਂ ਕਿਸੇ ਪਾਸੇ, ਮੈਨੂੰ ਫੋਨ ਆ ਜੇ ਤਾਂ ਇਹਨੂੰ ਬਹਾਨਾ ਚਾਹੀਦਾ। ਇਹਨੂੰ ਤਾਂ ਬਸ ਗੱਲ ਇੱਥੇ ਹੋਣੀ ਚਾਹੀਦੀ ਹੈ ਬੋਲਣ ਵਾਸਤੇ।
ਨਾਲੇ ਡੈ- ਮੰਮੀ, ਡੈਡੀ ਕਿਹੜਾ ਉੱਥੇ ਵਿਹਲੇ ਰਹਿੰਦੇ ਆ, ਟਰੱਕਾਂ ਤੇ ਦਿਨ ਰਾਤ ਮਰਦੇ ਨੇ।
ਆਹੋ, ਮੈਂ
ਹਾਂ, ਇਹਨੂੰ ਕੀ ਪਤਾ, ਇਹਨੂੰ ਕੀ ਪਤਾ ਜੇ ਇੱਕ ਦਿਨ ਟਰੱਕ ਦੇ ਨਾਲ ਜਾ ਕੇ ਦੇਖੇ ਤੇ ਮੈਨੂੰ ਪਤਾ ਲੱਗੇ ਮੈਂ ਕਿੰਨੀ ਦੂਰ ਜਾਣਾ ਤੇ ਕਿਵੇਂ ਚਲਾਉਣਾ ਟਰੱਕ ਤੇ ਕਿੱਥੇ ਜਾ ਕੇ ਯਾਰ ਅੱਗੇ ਵਾਪਸ ਆਉਣਾ ਮੈਂ।
ਮੈਂ ਤਾਂ ਪਾਗਲ ਐ ਨਾ ਜਿਹੜਾ ਉਹੀ ਬੋਲਦੀ ਐ।
ਬਸ
ਆਉਂਦਾ ਟਰੱਕ ਚਲਾ ਕੇ ਨਾਲੇ ਹੋਰ।
ਮੰਮੀ, ਡੈਡੀ ਐਂ ਕਰਦਾ, ਮੈਂ ਚਾਹ ਬਣਾਉਣਾ ਤੁਹਾਡੇ ਲਈ ਵਧੀਆ ਜੀ।
ਚੱਲ ਆਪਾਂ ਅੰਦਰ ਹੀ ਚੱਲਦੇ ਹਾਂ, ਬੈਠੀ ਜਾਂਦੇ ਇੱਥੇ। ਹਾਂ, ਆਹੀ ਕੁਛ ਕਰਨ ਵਾਲੀ ਆ, ਗਾਲਾਂ ਕੱਢਣ ਵਾਲੀ ਆ ਬਸ ਕੱਲਾ, ਹੋਰ ਤਾਂ ਕੁਛ ਆਉਂਦਾ ਨਹੀਂ ਇਹਨੂੰ।
ਹੁਣ ਕੀ ਕਰਾਂ ਪੁੱਤ, ਤੈਨੂੰ ਕੀ ਦੱਸਾਂ ਮੈਂ ਵੀ ਮੈਂ ਕਿਵੇਂ ਲੜਦੀ ਆ। ਚਲਾਉਂਦਾ ਟਰੱਕ, ਮੈਨੂੰ ਸਭ ਪਤਾ ਹੈ ਕੀ ਕਰਦਾ। ਹੁਣ ਤੇਰੇ ਮੂਹਰੇ ਤੇ ਇੱਕ ਮੈਂ ਬਹਾਨੇ ਲਾ ਰੱਖੇ ਵੀ ਹਾਂ ਤੇਰਾ ਪਿਓ ਟਰੱਕ ਚਲਾਉਣ ਜਾਂਦਾ।
ਇਹਦਾ ਤਾਂ ਕੰਮ ਹੀ ਬੋਲਣਾ ਹੈ।
ਆ ਜਾਓ ਡੈਡੀ।
ਇਹ ਤਾਂ ਮੈਨੂੰ ਪਤਾ ਮੈਂ ਸਾਰੀ ਉਮਰ ਕਿਵੇਂ ਕੱਟ ਲਈ ਇਹਦੇ ਨਾਲ।
ਚੱਲ ਕੋਈ ਨਾ, ਮੰਮੀ ਦਾ ਤਾਂ ਡੈਡੀ ਸੁਭਾਅ ਹੀ ਇਹੋ ਜਿਹਾ ਗਾ।
ਆਹ।
ਹੋਰ ਦੱਸੋ, ਕਿਵੇਂ ਰਿਹਾ ਸਫ਼ਰ ਐਤਕੀ ਤੁਹਾਡਾ?
ਠੀਕ ਹੈ, ਸਫ਼ਰ ਤਾਂ ਵਧੀਆ ਰਿਹਾ, ਬਸ ਘਰ ਦਾ ਸਫ਼ਰ ਹੀ ਮਾੜਾ ਹੋ ਜਾਂਦਾ।
ਅੱਛਾ,
ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਦੱਸ ਤੇਰੀ ਪੜ੍ਹਾਈ ਕਿਵੇਂ ਚੱਲੀ ਜਾਂਦੀ ਹੈ?
ਪੜ੍ਹਾਈ ਤਾਂ ਡੈਡੀ ਵਧੀਆ ਚੱਲੀ ਜਾਂਦੀ ਹੈ, ਪੇਪਰ ਵੀ ਹੋ ਗਏ ਮੇਰੇ ਸਾਰੇ।
ਹਾਂ, ਅੱਛਾ।
ਮੈਂ ਤਾਂ ਇਹ ਸੋਚਦਾ ਸੀ ਹੁਣ ਮੈਨੂੰ ਛੁੱਟੀਆਂ, ਮੈਂ ਤੁਹਾਡੇ ਨਾਲ ਹੀ ਨਾ ਵਗ ਜਾ।
ਤੂੰ ਮੇਰੇ ਨਾਲ ਕੀ ਕਰਨਾ? ਮੇਰੀ ਗੱਲ ਸੁਣ, ਟਰੱਕਾਂ ਵਾਲਿਆਂ ਦੀ ਜ਼ਿੰਦਗੀ ਕੋਈ ਸੌਖੀ ਨਹੀਂ ਹੁੰਦੀ, ਠੀਕ ਹੈ ਨਾ? ਪਤਾ ਨਹੀਂ ਅੱਜ ਇੱਥੇ ਆ ਤੇ ਕੱਲ੍ਹ ਨੂੰ ਕਿੱਥੇ ਆ, ਠੀਕ ਹੈ? ਦਿਨ ਰਾਤ ਉੱਥੇ ਕੰਮ ਕਰਨਾ ਪੈਂਦਾ, ਢਾਬਿਆਂ ਤੇ ਸੌਣਾ। ਤੂੰ ਮੇਰੀ ਗੱਲਾਂ ਛੱਡ, ਤੂੰ ਪੜ੍ਹ ਲਿਖ ਕੇ ਨਾ ਕੋਈ ਵਧੀਆ ਅਫਸਰ ਲੱਗ ਜੀ, ਵਧੀਆ ਤੈਨੂੰ ਨੌਕਰੀ ਮਿਲ ਜੇ, ਮੈਨੂੰ ਤਾਂ ਬਸ ਇਹੀ ਚਾਹੀਦਾ।
ਉਹ ਤਾਂ ਡੈਡੀ ਮੈਂ ਤੁਹਾਡੀ ਗੱਲ ਮੰਨਦਾ, ਪਰ ਮੈਨੂੰ ਦਸ ਕੁ ਛੁੱਟੀਆਂ ਸੀ, ਇੰਨੇ ਨਾਲ ਤੁਹਾਡੀ ਵੀ ਹੈਲਪ ਹੋ ਜਾਂਦੀ ਨਾਲੇ।
ਉਹ ਮੈਨੂੰ ਕਾਸੇ ਹੈਲਪ ਦੀ ਲੋੜ ਨਹੀਂ, ਮੈਨੂੰ ਤਾਂ ਸਮਾਂ ਦੀ ਇਹੀ ਹੈਲਪ ਦੀ ਲੋੜ ਆ ਵੀ ਤੂੰ ਚੰਗਾ ਪੜ੍ਹ ਲਿਖ ਜਾਵੇਂ। ਜੇ ਤੈਨੂੰ ਦਸ ਛੁੱਟੀਆਂ ਨਾ ਤਾਂ ਤੂੰ ਐਂ ਕਰਕੇ ਤੇ ਘੁੰਮ ਘਾਮ ਆ, ਠੀਕ ਹੈ ਨਾ? ਮੇਰੀ ਗੱਲ ਸੁਣ, ਗੱਡੀ ਦੇ ਵਿੱਚ ਨਾ ਮੇਰਾ ਬੈਗ ਪਿਆ, ਬੈਗ ਦੇ ਵਿੱਚ ਨੀਲੇ ਲਿਫਾਫੇ ਦੇ ਵਿੱਚ ਨਾ ਪੈਸੇ ਪਏ ਦਸ ਹਜ਼ਾਰ ਰੁਪਇਆ, ਉਹ ਰੱਖ ਲਈ, ਤੇਰੀ ਮਾਂ ਨੂੰ ਨਾ ਦੱਸੀ, ਠੀਕ ਹੈ ਨਾ?
ਹਾਂ ਠੀਕ ਹੈ ਡੈਡੀ।
ਹਾਂ, ਤੇ ਨਾਲੇ ਤਾਂ ਕੱਪੜੇ ਲਈ ਸਿਆਲਾਂ ਵਾਲੇ, ਠੀਕ ਹੈ?
ਹਾਂ,
ਕੱਪੜੇ ਲਿਆਈ, ਨਾਲੇ ਆਪਦਾ ਕੋਈ ਕਿਸੇ ਪਾਸੇ ਜਾਣਾ ਹੋਣਾ ਤਾਂ ਊਂ ਜਾ ਜੂ ਆਈ।
ਉਹ ਵੀ ਨਾਲੇ ਮੈਨੂੰ ਪੈਸਿਆਂ ਦੀ ਲੋੜ ਸੀ ਡੈਡੀ, ਮੰਮੀ ਤੋਂ ਕਿੰਨੇ ਵਾਰ ਮੰਗ ਲਏ, ਮੰਮੀ ਨੇ ਤਾਂ ਦਿੱਤੇ ਹੀ ਨਹੀਂ, ਕਹਿੰਦੀ ਹੈ ਨਹੀਂ।
ਉਹ ਇਹਦੇ ਕੋਲ ਤਾਂ ਹੋਣੇ ਤਾਂ ਤਾਂ ਵੀ ਨਹੀਂ ਦਿੰਦੀ, ਇਹਦਾ ਹੀ ਹੈ, ਠੀਕ ਹੈ ਨਾ?
ਉਹੀ ਤਾਂ ਗੱਲ ਹੈ ਡੈਡੀ। ਚਾਹ ਲਿਆਉਣਾ ਮੈਂ ਤੁਹਾਡੇ ਵਾਸਤੇ ਬਣਾ ਕੇ ਇੱਕ ਸਪੈਸ਼ਲ ਜੀ।
ਮੇਰੀ ਗੱਲ ਸੁਣ, ਚਾਹ ਦਾ ਬਣਾ ਲੈ, ਠੀਕ ਹੈ ਨਾ? ਪਰ ਮੇਰਾ ਲਿਫਾਫਾ ਜਿਹਾ ਕਿੱਥੇ ਰੱਖਿਆ? ਸੰਤਰਿਆਂ ਦੇ ਲਿਫਾਫੇ ਦੇ ਵਿੱਚ ਨਾ ਪਈ ਆ ਇੰਨੀ ਕੁ।
ਠੀਕ ਹੈ ਠੀਕ ਹੈ, ਮੈਂ ਹੁਣੀ ਲੈ ਕੇ ਆਉਣਾ।
ਚਾਹ ਚ ਪਾ ਕੇ ਦੇ ਦੇ ਮੈਨੂੰ ਤਾਂ। ਓਏ ਰੱਬਾ, ਚਲੋ ਸ਼ੁਕਰ ਆ ਮਾਲਕਾ, ਜੇ ਮੈਨੂੰ ਦੁੱਖ ਤਕਲੀਫਾਂ ਦਿੱਤੀਆਂ ਸੀ ਨਾ ਤਾਂ ਮੇਰਾ ਜਵਾਕ ਤਾਂ ਲਾਇਕ ਹੈ। ਚਲੋ ਉਹ ਕੋਈ ਗੱਲ ਨਹੀਂ, ਇਹਦੀ ਮਾਂ ਦੀ ਆਦਤ ਹੀ ਹੈ ਪਹਿਲੇ ਦਿਨੋਂ ਬੋਲਣ ਦੀ, ਚਲ ਬੋਲ ਲੈਂਦੀ ਆਪਣਾ ਕੀ ਲੈਂਦੀ ਹੈ, ਪਰ ਘਰੋਂ ਬਾਹਰ ਤਾਂ ਨਹੀਂ ਕੋਈ ਸੁੱਟ ਕੇ ਆਉਂਦੀ। ਜਸ ਪੜ੍ਹ ਗਿਆ, ਪੜ੍ਹ ਲਿਖ ਗਿਆ, ਕੱਲ੍ਹ ਨੂੰ ਕੋਈ ਨੌਕਰੀ ਲੱਗ ਗਿਆ, ਕੰਮ ਲੱਗ ਗਿਆ ਤਾਂ ਆਪ ਨੂੰ ਵੀ ਐਂ ਹੋ ਜਾਊਗਾ। ਮੈਥੋਂ ਵੀ ਯਾਰ ਹੁਣ ਟਰੱਕਾਂ ਦੇ ਉੱਤੇ ਬਾਹਲਾ ਟਾਈਮ ਰਿਹਾ ਨਹੀਂ ਜਾਂਦਾ, ਪਤਾ ਨਹੀਂ ਕਿਉਂ ਹੁਣ ਜੀਅ ਕਰਦਾ ਘਰੇ ਬੈਠ ਕੇ ਆਰਾਮ ਕਰਾਂ। ਚਲੋ ਵਾਹਿਗੁਰੂ, ਜੋ ਤੈਨੂੰ ਮਨਜ਼ੂਰ ਤੂੰ ਉਵੇਂ ਕਰੇ। ਕੱਢ ਲਿਆ ਲਿਫਾਫਾ? ਹਾਂ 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 ਹਾਂ।
ਆ ਲਓ ਡੈਡੀ।
ਚਾਹ ਪਹਿਲਾਂ ਬਣਾਈ ਬੈਠੇ ਸੀ,
ਬਸ ਮੈਂ ਮੈਨੂੰ ਪਤਾ ਸੀ ਤੁਸੀਂ ਆਉਣਾ, ਮੈਂ ਪਹਿਲੀ ਬਣਾ ਕੇ ਰੱਖੀ ਬੈਠਾ ਹੀ, ਬਸ ਸਮਾਨ ਪਾਤਾ ਵਿੱਚ।
ਲੈ ਤੂੰ ਵੀ ਪੀ ਲਈ ਇਹ ਚਾਹ, ਫੇਰ ਦੇਖੀ ਤੈਨੂੰ ਤੈਨੂੰ ਐ ਲੱਗੂ ਦੁਨੀਆ ਦੇ ਬਸ ਉੱਡੇ ਹੀ ਫਿਰਦਾ।
ਤੁਸੀਂ ਵੀ ਹੋ, ਮੈਂ ਫੇਰ ਪੀ ਲੂ, ਕੋਈ ਨਹੀਂ।
ਮੇਰੀ ਗੱਲ ਸੁਣ, ਮੈਂ ਨਾ ਇਹ ਸੋਚਦਾ ਸੀ ਵੀ ਹੁਣ ਤੂੰ ਕਾਲਜ ਦੀ ਪੜ੍ਹਾਈ ਕਰ ਲਈ,
ਹਾਂ ਡੈਡੀ। ਹਾਂ
ਜੇ ਤੂੰ ਨਾਲ ਨਾਲ ਮੇਰੇ ਇੱਕ ਕੰਮ ਹੋਰ ਕਰ ਲਈਏ ਆਪਾਂ, ਤੂੰ ਮੈਨੂੰ ਦੱਸੀ ਵੀ ਕਿਵੇਂ ਆ, ਵੀ ਜੇ ਆਪਾਂ ਇੱਕ ਗੱਡੀ ਹੋਰ ਲੈ ਲਈਏ, ਗੱਡੀ ਪਾ ਦਈਏ ਇੱਕ ਆਪਾਂ, ਉਹ ਮੈਂ ਤੇਰੇ ਨਾਂ ਤੇ ਚਲਾ ਦੇਣੀ ਆ।
ਦੱਸੋ।
ਹੈ
ਇਹ ਤਾਂ ਵਧੀਆ ਗੱਲ ਹੈ ਡੈਡੀ, ਨਾਲੇ ਕੋਈ ਕੰਮ ਆ ਵੇਲੇ ਨਾਲ ਵਧਾਉਣਾ ਤਾਂ ਚਾਹੀਦਾ ਹੀ ਹੈ।
ਹਾਂ, ਵਧਾਉਣਾ ਚਾਹੀਦਾ ਹੀ ਹੈ।
ਸਹੀ ਗੱਲ ਹੈ।
ਹੁਣ ਮੈਂ ਨਾ ਇਹ ਸੋਚੀ ਜਾਂਦਾ ਸੀ ਵੀ ਜਾਂ ਤਾਂ ਵੱਡੀ ਗੱਡੀ ਲੈ ਲਾ ਇੱਕ, ਹੁਣ ਵੱਡੀ ਗੱਡੀ ਦਾ ਐ ਆ ਵੀ ਜੇ ਆਪਣੇ ਕੋਲ ਇੰਨਾ ਹੋਣੀ ਤਾਂ ਦੋ ਛੋਟੀਆਂ ਲੈ ਕੇ ਸਟੈਂਡ ਤੇ ਪਾ ਦਈਏ, ਠੀਕ ਹੈ?
ਹਾਂ ਹਾਂ ਹਾਂ
ਨਾਲੇ ਤਾਂ ਆਪਣਾ ਪਤਾ ਹੋ ਨਿਕਲ ਜਾ ਕਰੂ ਖਰਚਾ ਪਾਣੀ।
ਹਾਂ।
ਇੱਥੇ ਉਹਨਾਂ ਨੂੰ ਤੂੰ ਦੇਖ ਲਿਆ ਕਰੇਂਗਾ ਕਦੋਂ ਜਾਂਦੇ ਆ, ਕਿਵੇਂ ਨਹੀਂ, ਕਿੱਥੇ ਹੈ ਨਾ ਗੇੜਾ ਲਾ ਕੇ ਆਉਂਦੇ ਆ ਕਿ ਨਹੀਂ ਆਉਂਦੇ।
ਹਾਂ, ਇੱਥੇ ਤਾਂ ਮੈਂ ਆਪੇ ਸਾਂਭ ਲਿਆ ਕਰੂੰ ਡੈਡੀ।
ਡਰਾਈਵਰ ਰੱਖ ਦਾਂਗੇ ਦੋ, ਨੀਟੇ ਨੂੰ ਰੱਖ ਲਈ ਇਹਨਾਂ ਨਾਲ ਕੰਮ ਦੀ ਲੋੜ ਆ, ਵਿਚਾਰਾ ਰਿਕਸ਼ੇ ਵਾਲਾ ਹੁਣ ਉਹ ਕਰਤਾ ਨੀ, ਰਿਕਸ਼ਾ ਦੇ ਵੇਚਤਾ ਹਨਾ।
ਹਾਂ, ਸਹੀ ਗੱਲ ਹੈ ਡੈਡੀ, ਪਤਾ ਤੁਸੀਂ ਵਧੀਆ ਸੋਚਿਆ।
ਆ ਬਹੁਤ ਸਵਾਦ ਚਾਹ ਬਣਾਈ ਹੈ। ਬਸ ਹੁਣ ਤੂੰ ਐਂ ਕਰ, ਸੱਚੀ ਪੜ੍ਹ ਲਿਖ ਕੇ ਛੇਤੀ ਛੇਤੀ ਨਾ ਕੋਈ ਨੌਕਰੀ ਲੱਭ ਲਾ।
ਬਸ ਡੈਡੀ, ਨਾਲੇ ਹੁਣ ਤਾਂ ਮੈਂ ਨਾ ਬੈਚ ਚੱਲਿਆ ਆਨਲਾਈਨ, ਆਨਲਾਈਨ ਕਲਾਸਾਂ ਲਾਇਆ ਕਰੂੰਗਾ, ਪੇਪਰਾਂ ਦੀ ਤਿਆਰੀ ਕਰਨ ਲੱਗਦਾ ਮੈਂ।
ਹੈਂ, ਕਰ ਲਾ ਜਿਹੜਾ ਕੁਝ ਹੁੰਦਾ। ਬਸ ਉਹ ਤੋਂ ਬਾਅਦ ਵਿੱਚ ਮੈਂ ਵੀ ਨਾ, ਮੇਰਾ ਜੀ ਨਹੀਂ ਕਰਦਾ ਹੁਣ ਟਰੱਕਾਂ ਤੇ ਜਾਣ ਨੂੰ, ਤੈਨੂੰ ਦੱਸਾਂ ਗੱਲ। ਬਸ ਹੁਣ ਤਾਂ ਐਂ ਜੀ ਕਰਦਾ ਵੀ ਲੋਕ ਨਾ ਟਰੱਕ ਵਾਲਿਆਂ ਨੂੰ ਚੰਗਾ ਨਹੀਂ ਸਮਝਦੇ, ਇਹ ਤਾਂ ਘਰੇ ਬੈਠ ਗਏ, ਪਰ ਇਹਨਾਂ ਨੂੰ ਕੀ ਪਤਾ ਟਰੱਕਾਂ ਵਾਲੇ ਕਿਵੇਂ ਜਾਂਦੇ ਆ, ਕਿੱਥੇ ਜਾਂਦੇ ਆ, ਕਿਵੇਂ ਰਾਤਾਂ ਕੱਟਦੇ ਆ ਰੋਡਾਂ ਦੇ ਉੱਤੇ, ਦਿਨ ਰਾਤ ਦਾ ਨੀਂਦਰਾ ਲੈ ਕੇ ਰੋਜੀ ਰੋਟੀ ਕਮਾਉਂਦੇ ਆ।
ਸਹੀ ਗੱਲ ਹੈ ਡੈਡੀ, ਬਸ ਲੋਕਾਂ ਨੂੰ ਤਾਂ ਕਹਿਣਾ ਸੌਖਾ ਗਾ, ਹਾਂ, ਪਰ ਜਿਹੜੇ ਕਰਦੇ ਆ, ਹੰਡਾਉਂਦੇ ਆ ਨਾ, ਉਹਨਾਂ ਨੂੰ ਪਤਾ।
ਹਾਂ, ਉਹਨਾਂ ਨੂੰ ਪਤਾ।
ਬਾਕੀ ਹੁਣ ਸਬ ਇੰਸਪੈਕਟਰ ਦੀਆਂ ਪੋਸਟਾਂ ਆਉਣਗੀਆਂ, ਉਹਨਾਂ ਦੀ ਤਿਆਰੀ ਕਰਦਾ ਮੈਂ।
ਬਸ ਤੂੰ ਤਿਆਰੀ ਕਰੀ ਚੱਲ, ਜੇ ਤੈਨੂੰ ਕਿਸੇ ਪੈਸੇ ਟਕੇ ਦੀ ਲੋੜ ਹੁੰਦੀ ਹੈ ਨਾ, ਤੂੰ ਆਦੀ ਮਾਂ ਤੋਂ ਜਮਾ ਨਾ ਮੰਗੀ, ਮੈਂ ਬੈਠਾ, ਮੈਂ ਆਪੇ ਕਰ ਦੂੰ ਹੱਲ।
ਠੀਕ ਹੈ ਡੈਡੀ, ਠੀਕ ਹੈ।
ਠੀਕ ਹੈ ਨਾ? ਬਸ ਤੈਨੂੰ ਕਾਸੇ ਦੀ ਫਿਕਰ ਕਰਨ ਦੀ ਲੋੜ ਨਹੀਂ, ਠੀਕ ਹੈ?
ਐਂ ਤਾਂ ਮੈਨੂੰ ਪਤਾ ਹੈ ਤੁਸੀਂ ਮੇਰਾ ਹਰ ਇੱਕ ਗੱਲ ਦਾ ਖਿਆਲ ਰੱਖਦੇ ਹੋ।
ਹਾਂ,
ਮੰਮੀ ਦਾ ਚੱਲ ਐਂ ਸੁਭਾਅ ਹੈ, ਮੈਨੂੰ ਵੀ ਚੰਗਾ ਨਹੀਂ ਲੱਗਾ ਜਦੋਂ ਤੁਸੀਂ ਆਉਂਦੇ ਹੋ ਐਂ ਬੋਲਦੀ ਆ।
ਉਹ ਪਹਿਲੇ ਦਿਨ ਦੀ ਆਵਾਜ਼ ਦੀ ਐ, ਤੇ ਮੈਂ ਹੁਣ ਤਾਂ ਹੀ ਤਾਂ ਕਹੀ ਜਾਂਦਾ ਵੀ ਉਹਦੇ ਨਾਲ ਮੈਂ ਸਾਰੀ ਉਮਰ ਕੱਢੀ ਐ। ਉਹ ਮੈਂ ਤਾਂ ਹੁਣ ਉਹਦੀ ਗੱਲ ਇਧਰੋਂ ਪਾਉਣਾ, ਇਧਰੋਂ ਕੱਢ ਦਿੰਦਾ। ਨੂੰ ਮੈਂ ਦੱਸਾਂ, ਹੁਣ ਨਹੀਂ ਮੈਨੂੰ ਗੁੱਸਾ ਕਰਸਾ ਆਉਂਦਾ, ਹੁਣ ਤਾਂ ਮੈਨੂੰ ਐ ਹੋ ਗਿਆ ਵੀ ਇਹਦੀ ਆਦਤ ਹੈ।
ਚਲੋ ਵਧੀਆ ਗੱਲ ਹੈ। ਹਾਂ
ਐਂ ਕਰੀ, ਮੇਰੀ ਗੱਲ ਸੁਣ, ਮੈਂ ਨਹਾ ਧੋ ਕੇ ਤਿਆਰ ਵਿਆਰ ਹੁੰਨਾ, ਆਪਾਂ ਕਿਲੇ ਵਾਲੇ ਗੁਰਦੁਆਰੇ ਸਾਹਿਬ ਚੱਲਦੇ ਆ, ਤੇ ਮੈਨੂੰ ਗੁਰਦੁਆਰੇ ਲੈ ਕੇ ਚੱਲ, ਠੀਕ ਹੈ ਨਾ?
ਹਾਂਜੀ, ਠੀਕ ਹੈ ਡੈਡੀ, ਠੀਕ ਹੈ।
ਹੋਰ ਦਿਨ ਰਾਤ ਗੁਨਾਹ ਕਰਦੇ ਆ ਤੇ ਮਾਫੀਆਂ ਮੰਗਿਆ ਮੰਗੇ ਨਾਲੇ ਜਾ ਕੇ ਦਸਵਾਂ ਮੱਥਾ ਟੇਕਾਂਗੇ, ਠੀਕ ਹੈ?
ਸਹੀ ਗੱਲ ਹੈ, ਮੈਂ ਵੀ ਫਿਰ ਕੱਪੜੇ ਚੇਂਜ ਕਰ ਲੈਂਦਾ ਉਹਨੇ।
ਹੂੰ
ਠੀਕ।
ਲੈ ਭਾਈ, ਬੜੀ ਸਵਾਦ ਚਾਹ ਸੀ।
ਮਾਂ,
ਹਾਂ।
ਕਰ ਲਿਆ ਸਹੀ ਸਾਰਾ ਕੁਛ?
ਕਰ ਲੈ ਪੁੱਤ, ਕਰੀ ਜਾਂਦੀ ਆ।
ਲੈ ਬਹਿ ਜਾ, ਸਾਰਾ ਦਿਨ ਕੰਮ ਕਰਦੀ ਰਹਿਣੀ ਆ। ਕੋਈ
ਕਰ ਲੈਣ ਦੇ, ਉਧਰਲੇ ਪਾਸਾ ਰਹਿ ਗਿਆ।
ਮੈਂ ਕਰ ਦੂੰ, ਕੋਈ ਨਾ, ਬਹਿ ਜਾ।
ਨਹੀਂ ਲੈ ਪੁੱਤ, ਬਹਿ ਜਾਂਦੀ ਆ।
ਹੂੰ, ਬਹਿ ਜਾ ਕਰ। ਕਦੇ ਜੇ ਕੋਈ ਕੰਮ ਕਰਾ ਕਰਨਾ ਹੋਵੇ ਮੈਨੂੰ ਦੱਸ ਦਿਆ ਕਰ, ਮੈਂ ਕਰ ਲਿਆ ਕਰੂੰਗੀ। ਸਾਰਾ ਦਿਨ ਫਿਰਦੀ ਰਹਿਣੀ ਆ ਇੱਧਰ ਉੱਧਰ ਕੰਮ ਕਰਦੀ।
ਨਹੀਂ ਲੈ ਪੁੱਤ, ਤੂੰ ਵੀ ਬੈਠਣਾ?
ਮੈਂ ਵੀ ਬਹਿ ਜਾਣੀ। ਲੈ ਮਾਂ ਕੋਲ ਬੈਠ ਨਹੀਂ ਸਕਦੀ ਮੈਂ?
ਲੈ ਬਹਿ ਜਾ ਹੋਰ।
ਹੈਂ, ਤੇਰੇ ਨਾਲ ਦੋ ਗੱਲਾਂ ਨਹੀਂ ਕਰ ਸਕਦੀ? ਲੈ ਉੱਤੇ ਲੈ ਲਾ।
ਨਾ ਕਰ ਸਕਦੀ, ਬਸ ਬਸ ਕੋਈ ਨੀ।
ਹੂੰ, ਹੋਰ ਰੋਟੀ ਪਾਣੀ ਖਾ ਲਿਆ?
ਖਾ ਤਾਂ ਲਿਆ ਸੀ, ਇੱਕ ਵਾਰ ਤਾਂ ਖਾ ਲਿਆ, ਦੁਬਾਰੇ ਖਾ ਲਾਂਗੇ।
ਹੂੰ, ਜੀ ਜਾਨ ਲੱਗਦਾ ਹਨਾ।
ਅਹ ਕਿਵੇਂ?
ਡੈਡੀ ਵੀ ਨਾ ਘਰ ਸੁੰਨਾ ਜਿਹਾ ਹੋ ਗਿਆ।
ਹਾਂ, ਫਰਕ ਤਾਂ ਪਈ ਜਾਂਦਾ ਪੁੱਤ, ਕਿੱਥੇ ਤਿੰਨ ਜਣੇ ਘੁੰਮਦੇ ਆ ਘਰ ਦੇ ਵਿੱਚ, ਕਿੱਥੇ ਦੋ ਰਹਿ ਗਏ ਹਨਾ।
ਹੂੰ ਹਾਂ। ਮੰਮੀ, ਮੈਂ ਨਾ ਇੱਕ ਗੱਲ ਆਈ ਸੀ ਦਿਮਾਗ 'ਚ।
ਹਾਂ। ਕੀ ਆਈ ਸੀ ਪੁੱਤ ਤੇਰੀ?
ਮੈਂ ਨਾ ਇਹ ਕਹਿੰਦੀ ਸੀ, ਤੁਹਾਡੀ ਤੇ ਬਾਪੂ ਦੀ ਕੋਈ ਲੜਾਈ ਹੋਈ ਆ?
ਹੂੰ। ਨਾ ਪੁੱਤ, ਉਸ ਤਾਂ ਕਦੇ ਲੜੇ ਹੀ ਨਹੀਂ।
ਅੱਛਾ, ਮੈਂ ਕਿਹਾ ਐਂ ਜੇ ਵੀ ਇੱਕ ਦੂਜੇ ਨੂੰ ਬੁਲਾਉਂਦੇ ਜੇ ਨਹੀਂ ਨਾ, ਮੈਂ ਕੀ ਪਤਾ ਕੋਈ ਲੜਾਈ ਹੋਈ ਹੋਵੇ, ਮੈਨੂੰ ਨਾ ਪਤਾ ਹੋਵੇ ਲੜਾਈ ਦਾ।
ਹਾਂ। ਨੀ ਕਾਹਨੂੰ ਪੁੱਤ, ਉਹਦਾ ਪਹਿਲੇ ਦਿਨ ਤੋਂ ਸੁਭਾਅ ਹੀ ਇਹੋ ਜਿਹਾ ਤੇਰੇ ਡੈਡੀ ਦਾ, ਉਹ ਤਾਂ ਘੱਟ ਹੀ ਬੋਲਦਾ ਗਾ, ਉਹ ਤਾਂ ਬਸ ਉਨੀ ਕੁ ਗੱਲ ਕਰਦਾ ਜਿੰਨੀ ਕੁ ਪੁੱਛੀ।
ਹੂੰ।
ਜੇ ਮੈਂ ਵੱਧ ਬੋਲ ਜਾਂਦੀ ਨਾ ਕਿਤੇ ਤੇ ਇਹ ਗੱਲ ਪੈ ਜਾਂਦਾ ਸੀ, ਫਿਰ ਮੈਂ ਤਾਂ ਉਹੀ ਸੁਭਾਅ ਕਰ ਲਿਆ, ਹੁਣ ਮੈਂ ਬੁਲਾਉਂਦੀ ਕੋਈ ਨਹੀਂ।
ਹੂੰ। ਲੈ। ਮੈਂ ਤਾਂ ਕਿੰਨਾ ਬੋਲਦੀ ਹਾਂ ਬਾਪੂ ਅੱਗੇ, ਮੈਨੂੰ ਤਾਂ ਕਦੇ ਨਹੀਂ ਬੋਲਿਆ ਬਾਪੂ।
ਤੂੰ ਤਾਂ ਧੀ ਆ ਜੀ, ਤਾਂ ਨਹੀਂ ਕੁਛ ਕਹਿੰਦਾ, ਨਹੀਂ ਤਾਂ ਸੁਭਾਅ ਬਹੁਤ ਕੜਬਾ ਹੈ।
ਤੇ ਮੈਂ ਤਾਂ ਐਂ ਦੇਖਦੀ, ਜਦੋਂ ਕੋਈ ਰਿਸ਼ਤੇਦਾਰੀ 'ਚ ਹਨਾ ਆਪਣੇ ਵਿਆਹ ਸ਼ਾਦੀ ਹੁੰਦੇ ਆ ਹਨਾ, ਜਾਂ ਤਾਂ ਬਾਪੂ ਜਾਂਦਾ, ਤੁਸੀਂ ਘਰੇ ਹੁੰਦੇ ਹੋ, ਜੇ ਤੁਸੀਂ ਜਾਂਦੇ ਹੋ ਤਾਂ ਬਾਪੂ ਘਰੇ ਹੁੰਦਾ।
ਹੂੰ ਹੂੰ
ਕੋਈ ਦੁੱਖ ਦੇ ਸੁੱਖ ਦੇ, ਚੱਲ ਉਹ ਤਾਂ ਚੱਲ ਘਰ ਖਾਲੀ ਹੁੰਦਾ ਤਾਂ ਕਰਕੇ ਤੁਸੀਂ ਇਕੱਲੇ ਇਕੱਲੇ ਜਾਂਦੇ ਹੋ। ਵਿਆਹ ਸ਼ਾਦੀ ਤਾਂ ਸਾਰੇ ਇਕੱਠੇ ਵਗ ਜਾਂਦੇ ਆ, ਉਦੋਂ ਵੀ ਨਹੀਂ ਜਾਂਦੇ ਤੁਸੀਂ ਤਾਂ।
ਲੈ ਘਰ ਭਾਵੇਂ ਦੀ ਕੋਈ ਲੁੱਟ ਕੇ ਲੈ ਜਾਏ ਤੇ ਅਸੀਂ ਵਿਆਹ ਤੁਰ ਜੀਏ। ਤੇਰਾ ਬਾਪੂ ਸਿਆਣਾ ਗਾ, ਤੇਰਾ ਬਾਪੂ ਤਾਂ ਹੀ ਤਾਂ ਘਰੇ ਰਹਿੰਦਾ ਗਾ। ਜੇ ਮੈਂ ਜਾਂਦੀ ਹਾਂ, ਜੇ ਮੈਂ ਜਾਂਦੀ ਹਾਂ ਤਾਂ ਉਹ ਉਹ ਜਾਂਦਾ, ਤਾਂ ਮੈਂ ਰਹਿ ਜਾਂਦੀ ਹਾਂ।
ਅੱਛਾ, ਤੇ ਚੱਲ ਠੀਕ ਹੈ, ਉਹ ਤਾਂ ਮੈਂ ਮੰਨ ਲਈ, ਤੁਸੀਂ ਤਾਂ ਨਹੀਂ ਜਾਂਦੇ ਹੈ ਰਿਸ਼ਤੇਦਾਰੀ 'ਚ ਕਿਤੇ ਵੀ ਇਕੱਠੇ।
ਹਾਂ ਹਾਂ ਹੂੰ
ਤੇ ਜਦੋਂ ਘਰੇ ਇਕੱਠੇ ਹੁੰਦੇ ਹੋ, ਮੈਂ ਤਾਂ ਉਦੋਂ ਵੀ ਨਹੀਂ ਕਦੇ ਤੁਹਾਨੂੰ ਇਕੱਠੇ ਬੈਠੇ ਵੇਖਿਆ, ਕੋਈ ਦੁੱਖ ਦੇ ਸੁੱਖ ਦੇ ਕੋਈ ਗੱਲਾਂ ਨਹੀਂ ਕਰਦੇ ਵੇਖਿਆ। ਬਸ ਜਦੋਂ ਜੇ ਬਾਪੂ ਉੱਥੇ ਬੈਠਾ ਤੁਸੀਂ ਉੱਧਰ ਕੰਮ ਕਰਦੇ ਹੁੰਦੇ ਹੋ, ਜੇ ਬਾਪੂ ਉੱਧਰ ਬੈਠਾ ਤਾਂ ਤੁਸੀਂ ਇੱਧਰ ਹੁੰਦੇ ਹੋ।
ਤੂੰ ਅੰਤਰੇ ਜਿਹੇ ਵਾਲੇ ਨਹੀਂ ਲੈਣ ਲੱਗ ਗਈ?
ਕੀ ਹੋ ਗਿਆ?
ਤੂੰ ਜ਼ਿਆਦਾ ਮੈਨੂੰ ਨਹੀਂ ਕੁਛ ਦੱਸਦਾ ਕਰਨ ਲੱਗ ਗਈ।
ਉਹ ਨਹੀਂ ਨਹੀਂ ਮੰਮੀ, ਮੈਨੂੰ ਐਂ 'ਚ ਕੋਈ ਲੜਾਈ ਹੋਈ ਹੋਣੀ ਨਾ, ਮੈਨੂੰ ਨਾ ਪਤਾ ਹੋਵੇ। ਤੇ ਨਾਲੇ ਮੰਮੀ ਮੈਨੂੰ ਐਂ ਦੱਸ, ਤੇਰੇ ਵਿਆਹ ਕਿਵੇਂ ਹੋਇਆ ਸੀਗਾ? ਤੇ ਮੈਂ ਤਾਂ ਐਂ ਸੁਣਿਆ ਪਹਿਲਾਂ ਨਾ ਛੋਟੀ ਉਮਰੇ ਵਿਆਹ ਕਰ ਦਿੰਦੇ ਸੀ, ਤੇਰਾ ਵੀ ਐਂ ਕਰਤਾ ਸੀਗਾ?
ਇਹ ਗੱਲ ਤਾਂ ਮੈਂ ਮੰਨ ਲਈ ਵੀ ਛੋਟੀ ਉਮਰ 'ਚ ਵਿਆਹ ਕਰ ਦਿੰਦੇ ਸੀ, ਤੇ ਇਹ ਅੰਤਰੇ ਜਿਹੇ ਤੂੰ ਕੀ ਲਈ ਜਾਂਦੀ ਆ ਵੀ ਉਦੋਂ ਕਿਵੇਂ ਵਿਆਹ ਹੁੰਦਾ ਸੀ, ਕਿਵੇਂ ਹੁੰਦਾ? ਤੇਰੇ ਬਾਪੂ ਨੂੰ ਪੁੱਛ ਲਈ ਵੀ ਵਿਆਹ ਕਿਵੇਂ ਹੋਇਆ ਸੀ।
ਕੀ ਹੋ ਗਿਆ
ਭਕਾਈ ਮਾਰੀ ਜਾਂਦੀ ਆ, ਮਾਰੀ ਜਾਂਦੀ ਆ, ਹਟਦੀ ਕੋਈ ਨਹੀਂ ਤੂੰ। ਤੈਨੂੰ ਬਹੁਤ ਵਾਰੀ ਸਮਝਾਇਆ ਵੀ ਪੁੱਤ ਉਨੇ ਕੁ ਗੱਲ ਕਰਿਆ ਕਰ ਜਿੰਨੀ ਕੁ ਪੁੱਗ ਜੇ।
ਹੁਣ ਮੈਂ ਕੀ ਕਰਤਾ?
ਤੂੰ ਤਾਂ ਵਿਆਹ ਪੁੱਛਣ ਲੱਗ ਗਈ, ਕੀ ਦੱਸਾਂ ਤੈਨੂੰ ਵਿਆਹ ਦੇ? ਜਾਂ ਜਾਂ ਹੋ ਗਿਆ ਸੀ ਉਦੋਂ ਹੋ ਗਿਆ, ਗੱਲ ਖਤਮ।
ਐਂ ਬੋਲਣ ਲੱਗ ਜਾਂਦੇ ਗੱਲ ਗੱਲ ਤੇ। ਹਾਂ, ਮੈਂ ਤਾਂ ਗੱਲ ਹੀ ਪੁੱਛੀ ਵੀ ਕੀ ਗੱਲ ਹੋ ਗਈ ਤੁਹਾਡੀ ਆਪਸ ਚ ਲੜਾਈ ਲੜੋਈ ਹੋਈ ਹੈ ਕੋਈ?
ਗੱਲ ਪੁੱਛੀ ਐ ਲੈ।
ਨਹੀਂ, ਮੈਂ ਬਾਪੂ ਨਾਲ ਫੋਨ ਤੇ ਗੱਲ ਕਰ ਲੈਂਦੀ ਹਾਂ, ਜੇ ਲੜਾਈ ਹੋਈ ਹੈ ਤਾਂ ਦੱਸ ਦੇ।
ਤੂੰ ਬਾਪੂ ਨਾਲ ਹੀ ਕਰ ਲਿਆ ਕਰ, ਮੇਰੇ ਨਾਲ ਨਾ ਭਕਾਈ ਮਾਰਿਆ ਕਰ, ਬਾਹਲੀ ਭਕਾਈ ਮਾਰਦੀ ਆਂ ਤੂੰ ਤਾਂ, ਸੱਚੀ ਗੱਲ ਹੈਗੀ।
ਉਹੀ ਕਹਦੇ ਮੈਂ ਤੈਨੂੰ ਚੰਗੀ ਨਹੀਂ ਲੱਗਦੀ।
ਨਹੀਂ ਪੁੱਤ, ਚੰਗੀ ਵਾਲੀ ਗੱਲ ਨਹੀਂ ਹੈਗੀ, ਪਰ ਬੋਲਣ ਜ਼ਿਆਦੇ ਲੱਗ ਗਈ ਕੁਛ।
ਚੱਲ ਚੰਗਾ, ਮੈਂ ਤਾਂ ਬੋਲਦੀ ਨਹੀਂ।
ਦੇਖ ਕਿਵੇਂ ਦਿਮਾਗ ਖਰਾਬ ਕੀਤਾ ਗਾ। ਕੀ ਦੱਸਾਂ ਤੈਨੂੰ ਵੀ ਤੇਰੇ ਬਾਪੂ ਨਾਲ ਮੇਰਾ ਕਿਵੇਂ ਵਿਆਹ ਹੋਇਆ ਸੀਗਾ। ਵਿਆਹ ਥੋੜੀ ਹੋਇਆ ਸੀ, ਇਹ ਤਾਂ ਇੱਕ ਧੱਕਾ ਹੈਗਾ ਤੇਰੇ ਬਾਪੂ ਨਾਲ ਹੋਇਆ ਜਿਹੜਾ ਤੇ ਮੇਰੇ ਨਾਲ ਹੋਇਆਗਾ। ਤੇਰੇ ਬਾਪੂ ਨੂੰ ਕੀ ਲੋੜ ਸੀ ਮੇਰੇ ਨਾਲ ਕਰਾਉਣ ਦੀ? ਵਿਚਾਰੇ ਨੂੰ ਧੱਕਾ ਹੋ ਗਿਆ, ਤੇ ਮੈਨੂੰ ਕੀ ਲੋੜ ਸੀ ਉਹਦੇ ਨਾਲ ਕਰਾਉਣ ਦੀ? ਮੈਨੂੰ ਤਾਂ ਐਂ ਸੀਗਾ ਵੀ ਚੱਲ ਮੇਰਾ ਇਸ ਘਰ ਦੇ ਵਿੱਚ ਐਂ ਟਾਈਮ ਪਾਸ ਹੋ ਜੂ, ਐਂ ਸਾਰਾ ਪਰਿਵਾਰ ਮੇਰੇ ਸਿਰ ਤੇ ਹੱਥ ਰੱਖੂ, ਮੇਰੇ ਬੱਚੀ ਦੇ ਰੱਖੂਗਾ। ਇਹਨੂੰ ਦੱਸਾਂ ਹੁਣ ਵੀ ਮੇਰਾ ਵਿਆਹ ਕਿਵੇਂ ਹੋਇਆ ਸੀ। ਜੇ ਹੁਣ ਪਹਿਲਾਂ ਵਾਲੀ ਸਟੋਰੀ ਦੱਸਦੀ ਹਾਂ ਤਾਂ ਇਹਨੂੰ ਸਾਰਾ ਪਤਾ ਲੱਗੂਗਾ। ਤਾਂ ਆਪੇ ਬੋਲ ਕੇ ਹਟ, ਹੁਣ ਬਾਹਰ ਨੂੰ ਭੱਜ ਗਈ।
ਜਾਏ ਠੀਕ ਹੈ ਮੱਥਾ।
ਜੈ ਟੇਕ ਹੈ ਮੱਥਾ।
ਡੈਡੀ, ਅਗਲੀ ਵਾਰੀ ਜਦੋਂ ਤੁਸੀਂ ਆਏ ਨਾ, ਆਪਾਂ ਤਲਵੰਡੀ ਚੱਲ ਕੇ ਆਵਾਂਗੇ।
ਹਾਂ, ਹਾਂ, ਫਿਰ ਆਪਾਂ ਇਕੱਠੇ ਚੱਲ ਕੇ ਆਵਾਂਗੇ ਤਲਵੰਡੀ।
ਠੀਕ ਹੈ, ਕੋਈ ਨਾ ਚੱਲ।
ਗੁਰਦੁਆਰੇ ਤੇ ਤਾਂ ਰੰਗ ਰੂਪ ਵੀ ਬਦਲਿਆ ਪਿਆ, ਕਿੱਡਾ ਸੋਹਣਾ ਬਣਾਇਆ ਪਿਆ ਹੈ, ਮਿਸਤਰੀ ਮੁਸਤਰੀ ਲਾ ਕੇ ਪੂਰਾ ਵਧੀਆ ਕਰਤਾ ਇਹਨਾਂ ਨੇ ਕਿਲਾ ਤਾਂ ਪੂਰਾ ਵਧੀਆ ਸਮਾਰ ਲਿਆ ਨਾ।
ਅੱਛਾ, ਫੇਰ ਸਮਾਰ ਲਿਆ ਹੁਣ ਵਧੀਆ। ਹਾਂ
ਇਧਰਲੇ ਪਾਸੇ ਜਿਹੜੀ ਢਿੱਗ ਜਿਹੀ ਨੀ ਡਿੱਗੀ ਹੋਈ ਸੀਗੀ ਤੇ ਉਹ ਸਾਰਾ ਕੁਝ ਵਧੀਆ ਮਿਸਤਰੀ ਲਾ ਕੇ ਉਹਨਾਂ ਨੇ ਤਾਂ ਪੂਰਾ ਉਹ ਕਰਤਾ।
ਹਾਂ,
ਮੈਂ ਤਾਂ ਗਿਆ ਹੀ ਮੈਨੂੰ ਲੱਗਦਾ ਮੈਂ ਦੋ ਸਾਲ ਬਾਅਦ ਆ, ਤਾਂ ਕਰਕੇ।
ਵਧੀਆ ਪੂਰਾ। ਦੁਨੀਆ ਬਥੇਰੀ ਆਉਂਦੀ ਹੈ ਇੱਥੇ ਤਾਂ, ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਸਮਾਰਨਾ ਹੀ ਹੈ।
ਹਾਂ, ਚਲੋ ਰੱਬ ਦਾ ਅਮ, ਘਰ ਹੈ ਹਨਾ, ਤੇ ਸੋਹਣਾ ਸੁਨੱਖਾ ਬਣ ਗਿਆ ਵਧੀਆ, ਉਸ ਨੇ ਬਰਕਤ ਪਾਉਣੀ ਹੈ।
ਹਾਂ ਹਾਂ, ਉਸੇ ਨਹੀਂ ਕਰਨਾ ਪ੍ਰਮਾਤਮਾ ਨੇ ਜੋ ਕੁਝ ਕਰਨਾ।
ਸਹੀ ਗੱਲ ਹੈ।
ਹਾਂ,
ਮੈਂ ਤਾਂ ਆਪ ਅੱਗੇ ਮੈਂ ਕਿਹਾ ਜਾ ਕੇ ਆਇਆ, ਮੈਂ ਕਿਹਾ ਗਰਮੀ ਆ ਗਈ ਉੱਥੋਂ।
ਹੋਰ ਚਾਹ ਬਣਾਵਾਂ ਕਿ ਤੂੰ ਉੱਠ ਪੀ ਆਏ?
ਨਾ ਨਾ, ਅਸੀਂ ਤਾਂ ਲੰਗਰ ਖਾ ਕੇ ਆਏ ਆ, ਪੂਰਾ ਲੰਗਰ ਛਕ ਕੇ ਆਏ ਦੋਨੇ ਨੇ।
ਅੱਛਾ ਦੇ ਮੁੰਡਿਆ, ਆ ਪੂਰੀਆਂ ਬਾਹਾਂ ਵਾਲੀ ਤੂੰ ਪਾ ਲਿਆ ਕਰ ਸ਼ਰਟ ਜੀ, ਅੱਧੀਆਂ ਬਾਹਾਂ ਵਾਲੀ ਪਾ ਲੈਣਾ, ਠੰਡ ਹੈ।
ਐਂ ਤਾਂ ਮੈਂ ਕਿਹਾ ਸੀ ਇਹਨੂੰ,
ਹਾਂ
ਮੰਮੀ, ਧੁੱਪ ਤਾਂ ਦੇਖ ਲੈ ਕਿੰਨੀ ਚੜੀ ਰੱਖੀ ਆ। ਵੈਸੇ ਜਦੋਂ ਡੈਡੀ ਨੂੰ ਗਰਮੀ ਆਈ ਜਾਂਦੀ ਆ, ਮੈਨੂੰ ਤਾਂ ਆਪ ਗਰਮੀ ਆਈ ਜਾਂਦੀ ਆ।
ਉਹ ਮੈਨੂੰ ਤਾਂ ਊਂ ਆ ਗਈ ਆਹ ਲੂਆਂ ਵਾਲੀ ਹੈਗੀ ਆ, ਹੈਗੀ ਆ ਮੋਟੀ।
ਮੈਨੂੰ ਵੀ ਆਹ ਦੇਖ ਡੈਡੀ ਕਿੰਨੀ ਮੋਟੀ ਆ ਆਹ।
ਤੇ ਤੇਰੇ ਪਿਓ ਦੇ ਤਾਂ ਮੋਟੇ ਕੱਪੜੇ ਪਾਏ ਨੇ, ਤਾਂ ਗਰਮੀ ਆ ਗਈ ਇਹਨੂੰ। ਤੂੰ ਪਾ ਤਾਂ ਦੇਖ, ਪਤਲੀ ਰੱਖੀ ਐ।
ਪਤਲੀ ਕਿੱਥੇ ਆ? ਦੇ ਥੱਲੇ ਦੀ ਵੀ ਪਾਈ ਹੋਈ ਆ ਮਾਂ।
ਚੱਲ ਕੋਈ ਗੱਲ ਨਹੀਂ, ਹੁਣ ਮੇਰੀ ਗੱਲ ਸੁਣ, ਆਥਣ ਤੱਕ ਵਧੀਆ ਕੱਪੜੇ ਲੈ ਆ, ਠੀਕ ਹੈ ਨਾ, ਤੇ ਵਧੀਆ ਕੱਪੜੇ ਪਾ ਕੇ ਦਿਖਾ ਮੈਨੂੰ ਜਿਹੜੇ ਲੈ
ਚੀਨੀਆਂ ਨੇ ਮਾਰ ਲਿਆ ਤੈਨੂੰ ਤਾਂ।
ਹਾਂ ਡੈਡੀ, ਮੈਂ ਜਾਊਂਗਾ, ਲਿਆ ਅੱਜ ਨੂੰ ਲੈ ਕੇ ਜਾਊਂ ਨਾਲ, ਫਿਰ ਅਸੀਂ ਲੈ ਕੇ ਆਵਾਂਗੇ ਇਕੱਠੇ।
ਕੇ ਆਏਗਾ। ਹਾਂ ਆਹੋ ਲੈ ਆਇਓ, ਇੱਕ ਅੱਧਾ ਸੂਟ ਤੂੰ ਲੈ ਆਈ
ਕੋਈ ਨਾ, ਪਏ ਆ ਮੇਰੇ ਕੋਲ, ਪਏ ਨੇ ਬਥੇਰੇ
ਹੈਂ। ਲੈ ਤੜਕੇ ਤਾਂ ਇਹਦੀ ਇੰਨੀ ਜੀਭ ਚੱਲਦੀ ਤੇ ਹੁਣ ਮੂੰਹ ਸੱਟ ਲਿਆ ਹੈਂ, ਵੀ ਹੁਣ ਦੱਸ ਤੈਨੂੰ ਕੀ ਹੋ ਗਿਆ।
ਪਏ ਆ ਬਸ ਕੱਪੜੇ, ਫਿਰ ਇਹ ਲਿਆਊਗਾ। ਜ਼ਰੂਰੀ ਤਾਂ ਨਹੀਂ ਪੈਸੇ ਖਰਾਬ ਕਰਨੇ ਕੱਪੜਿਆਂ ਤੇ ਜਦੋਂ ਹੈਗੇ ਨੇ।
ਕੋਈ ਨਾ ਮੰਮੀ, ਡੈਡੀ, ਮੈਂ ਲਿਆ ਦੂੰਗਾ ਮੰਮੀ ਨੂੰ ਸੂਟ ਇੱਕ ਵਧੀਆ ਜਿਹਾ।
ਚੱਲ ਕੋਈ ਗੱਲ ਨਹੀਂ, ਤੂੰ ਲਿਆ ਦੀ ਫਿਰ।
ਹਾਂ
ਹੁਣ ਇਹ ਤੋਂ ਬਾਅਦ ਤੂੰ ਹੀ ਲਿਆ ਕਰੇਂਗਾ ਸਾਡੇ ਵਾਸਤੇ, ਸਾਨੂੰ ਵੀ ਸਮਾਂ ਦੀ ਐ ਹੋਊਗਾ ਹੈਂ।
ਠੀਕ ਹੈ ਡੈਡੀ।
ਤੇ ਹੋਰ
ਸਬਜ਼ੀ ਬਣੀ ਪਈ ਹੈ, ਰੋਟੀ ਵੀ ਬਣੀ ਪਈ ਹੈ।
ਠੀਕ ਆ, ਹਜੇ ਤਾਂ ਮੇਰੇ ਕੋਲ ਪਿਆ ਟਾਈਮ।
ਹਾਂ, ਤੁਸੀਂ ਤਾਂ ਲੰਗਰ ਖਾਇਆ ਆਏ ਉੱਥੋਂ।
ਲੈ ਹਜੇ ਦੋ ਵਜੇ ਆ, ਲੰਗਰ ਖਾਣ ਦਾ ਕੀ ਆ, ਉਹ ਖਾ ਕੇ ਆ ਗਿਆ, ਹੁਣ ਦੁਬਾਰਾ ਭੁੱਖ ਲੱਗ ਜੂ। ਹੱਥ ਨੇ ਤਾਂ ਖਾ ਕੇ ਜਾਊਂਗਾ ਹੁਣ ਮੈਂ। ਗੋਭੀ ਦੀ ਦਾਲ ਬਣਾਈ ਆ, ਹੋਰ ਨਹੀਂ ਕੁਝ ਬਣਾਇਆ ਨਾਲ?
ਗੋਭੀ ਦੀ ਬਣਾਈ ਹੈ, ਫਿਰ ਮੈਂ ਤਾਂ ਗੋਭੀ ਦੀ ਬਣਾ ਲਈ, ਹੋਰ ਕੁਛ ਬਣਾ ਦੂੰਗੀ ਫਿਰ ਸ਼ਾਮ ਨੂੰ ਨਾਲ ਲੈ ਜਾਣੀ ਹੈ ਤਾਂ।
ਚੱਲ ਠੀਕ ਆ।
ਹੂੰ ਚਲੋ ਮੈਂ ਰੋਟੀਆਂ ਤਾਜ਼ੀਆਂ ਲਾ ਦੂੰਗੀ।
ਆਹੋ
ਇਹ ਤਾਂ ਮੈਂ ਊਂ ਬਣਾਈਆਂ ਸੀ, ਮੈਂ ਕਿਹਾ ਜੇ ਨਾ ਖਾ ਕੇ ਆਏ ਤਾਂ ਖਾ ਤਾਂ ਲੈਣਗੇ ਆ ਕੇ।
ਮੇਰੀ ਗੱਲ ਸੁਣ, ਤੂੰ ਨਾ ਮੇਰੀ ਅਹ ਜਿਹੜਾ ਕਿੱਟ ਹੈਗੀ ਮੇਰੀ, ਉਹ ਸਾਰੇ ਉਹਦੇ ਵਿੱਚ ਬਣਾ ਕੇ ਉਹਨੂੰ ਪੈਕ ਕਰਕੇ ਰੱਖਦੀ, ਠੀਕ ਹੈ, ਉਹਦੇ ਵਧੀਆ ਢੰਗ ਨਾਲ।
ਹਾਂ ਡੈਡੀ। ਹਾਂ ਠੀਕ ਹੈ ਡੈਡੀ। ਠੀਕ।
ਤੇ ਮੇਰੇ ਉਹ ਪਾ ਦੀ ਵਿੱਚ ਲੋਈ ਪਾ ਦੀ।
ਆ ਵੀ ਲੈ ਜਾ ਪਾ ਦੇ ਵਿੱਚ।
ਹਾਂ ਹਾਂ ਠੀਕ ਹੈ।
ਆਹੋ ਲੋਈ ਜੀ ਪਾ ਦੇ ਇਹਦੇ ਵਿੱਚ, ਚੰਗਾ। ਹੁਣ ਕੀ ਹੋ ਗਿਆ, ਇੰਜ ਕਾਹਤੋਂ ਬਹਿ ਗਈ ਤੂੰ?
ਤੇ ਬੈਠਣਾ ਤਾਂ ਮੈਂ ਤਾਂ ਊਂ ਬੈਠੀ ਆ ਹੁਣ, ਮੈਂ ਕਿਹਾ ਕਦੋਂ ਆਏਗਾ।
ਤੂੰ ਮੁੰਡੇ ਸਾਹਮਣੇ ਤਾਂ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਉਹਦੇ ਸਾਹਮਣੇ ਤਾਂ ਤੂੰ ਖੁਸ਼ ਰਿਹਾ ਕਰ।
ਖੁਸ਼ੀ ਆ ਮੈਂ ਤਾਂ ਮੁੰਡੇ ਸਾਹਮਣੇ, ਮੁੰਡੇ ਨੂੰ ਕੀ ਦੱਸਾਂ ਕਰਤੂਤਾਂ ਆਪਦੀਆਂ।
ਚੱਲ ਕੋਈ ਗੱਲ ਨਹੀਂ, ਐਵੇਂ ਨਹੀਂ ਕਹੀ ਜਾਂਦਾ ਕਰਤੂਤਾ ਕਰਤੂਤਾ, ਸਾਰੀ ਦੁਨੀਆ ਹੀ ਕਰਦੀ ਹੈ ਸਭ ਕੁਛ, ਠੀਕ ਹੈ ਨਾ। ਕੋਈ ਨਹੀਂ, ਜਿਹੜਾ ਕੁਛ ਹੋ ਗਿਆ ਹੋ ਗਿਆ, ਤੇ ਹੁਣ ਤਾਂ ਬਸ ਆਪਾਂ ਇਹ ਦੇਖਣਾ ਵੀ ਅੱਗੇ ਕਿਵੇਂ ਨਿਭਦੀ ਹੈ ਤੇ ਕਿਵੇਂ ਚੱਲਦੀ ਹੈ। ਕੱਲ ਨੂੰ ਜੱਸ ਦਾ ਵਿਆਹ ਕਰਾਂਗੇ ਨਾ ਆਪਾਂ ਧੂਮ ਧੜੱਕੇ ਦੇ ਨਾਲ, ਪਤਾ ਲੱਗੂ ਲੋਕਾਂ ਨੂੰ। ਫੇਰ ਦੇਖੀ ਸਾਰੇ ਰਿਸ਼ਤੇਦਾਰ ਜਿਹੜੇ ਟੁੱਟੇ ਵੀ ਬੈਠੇ ਸਾਰੇ ਭੱਜ ਕੇ ਆਉਣਗੇ ਆਪਣੇ ਕੋਲ।
ਠੀਕ ਹੈ, ਮੈਂ ਤਾਂ ਕਹਿੰਦੀ ਆ ਜਾਣ, ਮਿਲਣ ਲੱਗ ਜਾਣ, ਚੱਲ ਦੁੱਖ ਸੁੱਖ ਹੋ ਜਾਂਦਾ ਸਾਂਝਾ ਭੈਣ ਭਾਈ ਨਾਲ।
ਹੂੰ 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 ਹੂੰ। ਓਏ ਦੁੱਖ ਸੁੱਖ ਦਾ ਤਾਂ ਹੀ ਹੈ, ਅਸਲ 'ਚ ਤਾਂ ਵਰਤੇ ਦੀ ਸਕੀਰੀ ਹੁੰਦੀ ਹੈ, ਪਰ ਜਦੋਂ ਕੋਈ ਦਿਲ 'ਚ ਲੈ ਕੇ ਬੈਠ ਜਾਂਦਾ ਨਾ ਸਪਾ ਕੋਈ ਗੱਲਾਂ ਨੂੰ, ਫਿਰ ਉਦੋਂ ਐਂ ਹੋ ਜਾਂਦਾ ਵੀ ਇਹਨਾਂ ਨਾਲ ਕੀ ਵਰਤੀਏ ਤੇ ਕੀ ਨਹੀਂ। ਗਲਤੀਆਂ ਮਨੁੱਖ ਹੀ ਕਰਦਾ ਹੈਂ।
ਆਹੀ ਤਾਂ ਫਿਕਰ ਮਾਰਦੇ ਆ ਬੰਦੇ ਨੂੰ, ਹੋਰ ਕਿਉਂ ਮਾਰਦੇ ਆ?
ਹੂੰ।
ਆਪਦੇ ਭੈਣ ਭਾਈ ਦਾ ਜਿਹੜਾ ਐਂ ਕਰਦੇ ਨੇ। ਚਲੋ ਠੀਕ ਹੈ, ਜਿਵੇਂ ਜਿੰਨੀ ਕੁ ਅਗਲੇ ਦੀ ਮਰਜ਼ੀ ਹੁੰਦੀ ਹੈ ਉਹਨਾਂ ਕੁ ਵਰਤ ਲੈਂਦਾ ਅਗਲਾ।
ਚੱਲ ਤੂੰ ਬਾਹਲਾ ਨਾ ਸੋਚਿਆ ਕਰ, ਠੀਕ ਹੈ ਨਾ? ਖੁਸ਼ ਰਿਹਾ ਕਰ, ਜਵਾਕ ਸਾਹਮਣੇ ਨਾ ਕੋਈ ਗੱਲਾਂ ਕਰੀ ਚੱਲਿਆ ਕਰ ਇਹੋ ਜਿਹੀਆਂ, ਠੀਕ ਹੈ ਨਾ? ਹਾਂ, ਕੱਪੜੇ ਕੁੱਪੜੇ ਜੇ ਕਰਦੇ ਮੇਰੇ ਪ੍ਰੈਸ। ਆ ਲੈ ਜਾ ਕੁਰਸੀ ਲੈ ਜਾ ਚੱਕ ਕੇ ਅੰਦਰ।
ਹਾਂ, ਕੁਛ ਦਿਨ ਹੁੰਦੇ ਨੇ ਪਾ ਦਿੰਦੇ। ਹਮ।
ਹੋ ਰੱਬਾ, ਕੀ ਹੋ ਗਿਆ ਮੇਰੀ ਜ਼ਿੰਦਗੀ 'ਚ? ਕੀ ਸੋਚਦਾ ਇਨਸਾਨ ਤੇ ਕੀ ਬਣ ਜਾਂਦੀ ਹੈ। ਮੈਂ ਤਾਂ ਸੋਚਿਆ ਸੀ ਵੀ ਜਦੋਂ ਉਹਦੇ ਕੋਲੋਂ ਨਿਕਲ ਕੇ ਇੱਥੇ ਸ਼ਹਿਰ ਆ ਜਾਊਂਗਾ ਤਾਂ ਫਿਰ ਸਭ ਕੁਝ ਠੀਕ ਹੋ ਜਾਊਗਾ, ਮੈਂ ਆਪਦੀ ਖੁਸ਼ੀ ਨਾਲ ਰਹੂੰ ਇਹਦੇ ਨਾਲ। ਹੁਣ ਐਂ ਲੱਗਦਾ ਵੀ ਉਹ ਤਾਂ ਜਿਹੜੀ ਗਲਤੀ ਹੋਈ ਸੀ ਹੋਈ ਸੀ, ਆ ਵੀ ਗਲਤੀ ਹੋ ਗਈ ਮੇਰੇ ਤੋਂ। ਕੀ ਕਹਿ ਸਕਦੇ।